ਮਨ ਦੀਆਂ ਦਲੀਲਾਂ ਲੜਾਉਂਦਾ, ਬਿਸ਼ਨ ਸਿੰਘ ਜੈਲਦਾਰ ਪਿੰਡ ਤੋਂ ਆਉਂਦਾ, ਆਪਣੇ ਮਨ ਨਾਲ ਦਲੀਲਾਂ ਕਿਉਂ ਕਰ ਰਿਹਾ ਹੈ?
ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਦੇਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਦੇਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ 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 ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਬੰਦਾ ਤੁਹਾਡੇ ਨਾਲ ਹੋਰ ਹੋਣਾ ਚਾਹੀਦਾ ਖੋਲ੍ਹਣ ਵਾਸਤੇ। ਸਤਿ ਸ੍ਰੀ ਅਕਾਲ।
ਇੱਕ ਨੂੰ ਬਾਬੇ ਵਾਲੇ ਨੂੰ ਤੇ ਡਰਾਈਵਰ ਨੂੰ।
ਅਕਾਲ।
ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੁਸੀਂ ਜਾਏ ਨਾ ਸਾਰਿਆਂ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਨੇ ਮੇਰਾ ਮਨ ਤਨ ਸੀਤਲ ਹੋਏ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਘਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ।
ਫਤਿਹ ਹਨੇਰ ਪਰ
ਸੋ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਜਨਮ ਗੁਰਪੁਰਬ ਵੱਡੀ ਧੂਮਧਾਮ ਦੇ ਨਾਲ ਕੱਲੇ ਪੰਜਾਬ ਦੇ ਵਿੱਚ ਨਹੀਂ ਬਲਕਿ ਪੰਜਾਬ ਤੋਂ ਬਾਹਰ ਜਿੱਥੇ ਜਿੱਥੇ ਵੀ ਸੰਗਤਾਂ ਵਸਦੀਆਂ ਨੇ ਉੱਥੇ ਉੱਥੇ ਹੀ ਸਿੱਖ ਸੰਗਤਾਂ ਇਹ ਬਾਬਾ ਜੀ ਦਾ ਦਿਨ ਕੋਈ ਇੱਕ ਦਿਨ ਵਾਸਤੇ ਨਹੀਂ, ਇਹ ਘੱਟੋ ਘੱਟ ਪੰਦਰਵਾੜਾ ਕੋਈ ਘੱਟੋ ਘੱਟ ਇੱਕ ਮਹੀਨੇ ਦੇ ਦਰਮਿਆਨ ਮਨਾਇਆ ਜਾਂਦਾ, ਚੱਲਿਆ ਜਾਂਦਾ।
ਚੱਲੀ ਜਾਂਦਾ।
ਇਹ ਬਹੁਤ ਲੰਬਾ ਚੌੜਾ ਦਿਨ ਮਨਾਇਆ ਜਾਂਦਾ ਵਰਲਡ ਦੇ ਰੂਪ ਦੇ ਵਿੱਚ। ਤੇ ਅਸੀਂ ਇਸ ਟਾਈਮ ਨਗਰ ਮੁਗਲ ਚੱਕ ਪੰਨੂਆਂ ਤੋਂ ਜਿੱਥੋਂ ਸ਼ੁਰੂ ਹੋਇਆ ਨਗਰ ਕੀਰਤਨ ਉੱਥੇ ਖੜੇ ਆ ਤੇ ਆਪਾਂ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਆ ਵੀ ਕਿਹੜੇ ਨਗਰ ਤੋਂ ਇਹ ਨਗਰ ਕੀਰਤਨ ਸ਼ੁਰੂ ਹੋ ਕੇ ਕਿੰਨਿਆਂ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਤੇ ਕਿੱਥੇ ਕਿੰਨੇ ਵਜੇ ਸਮਾਪਤੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਜੀ ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਹਰਸਰ ਸਾਹਿਬ ਨਗਰ ਕੀਰਤਨ ਚੱਲਦੇ ਹੋਏ ਜੋ ਕਿ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਗੁਰਦੁਆਰਾ ਹਰਸਰ ਸਾਹਿਬ ਤੋਂ ਚੱਲ ਕੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਸ਼ਾਹ ਹੇਠ ਹਰਸਰ ਚੱਲ ਕੇ ਕੋਟ, ਸਰਹਾਲੀ, ਜੰਡੋਕੇ, ਸਖੀਰਾ, ਪੱਠੂ ਚੱਕ, ਮੁਗਲ ਚੱਕ, ਵਾਪਸ ਮੁਗਲ ਚੱਕ, ਮੁਗਲ ਚੱਕ ਤੋਂ ਹੁੰਦੇ ਗੁਰਦੁਆਰਾ ਹਰਸਰ ਸਾਹਿਬ ਸਮਾਪਤ ਹੋਵੇਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਵੇਖ ਲਓ ਸੰਗਤਾਂ ਦਾ ਇਕੱਠ ਠਾਠਾ ਮਾਰਦਾ ਇਕੱਠ, ਜੋ ਕਿ ਸੰਗਤਾਂ ਦਾ ਪਿਆਰ, ਸੰਗਤਾਂ ਦਾ ਸਹਿਯੋਗ ਦੇ ਨਾਲ ਇਹ ਸਾਰੇ ਵੱਡੇ ਉਪਰਾਲੇ ਕੀਤੇ ਜਾਂਦੇ ਆ। ਸੋ ਇਲਾਕੇ ਦੇ ਪਤਵੰਤੇ ਹੋਰ ਸੰਗਤਾਂ ਨਾਲ ਸੰਚਾਲ ਕਰਕੇ ਇਹ ਸੇਵਾ ਦਾ ਲਾਭ ਲੈ ਰਹੀਆਂ ਨੇ। ਨਾਲ ਕੀਰਤਨ, ਕਥਾ, ਸੰਗਤ ਵਿਚਾਰਾਂ ਚੱਲ ਰਹੀਆਂ ਹਨ। ਪਰ ਗੁਰੂ ਭਾਈ ਸਾਰਾ ਹੀ ਸੰਯੋਗ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੁਆਰਾ ਹੈ, ਜੋ ਗੁਰਬਾਣੀ ਨੇ ਸ਼ੁੱਧ ਕੀਤਾ ਹੈ ਕਿ ਆਪ ਨੈਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਅਕਾਲ ਜੋਤ ਜਗ ਮੰਡਲ ਕਰਿਓ। ਐਸੇ ਦੀਨ ਦਿਆਲ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸੰਸਾਰ ਤੇ ਆਉਣਾ, ਕੌਡੇ ਰਾਸ਼ਕ ਵਰਗੇ ਤਾਰਨੇ, ਭੂਮੀਆਂ ਠੱਗ ਵਰਗੇ, ਸੱਜਣ ਠੱਗ ਵਰਗੇ, ਜਿਨ੍ਹਾਂ ਨੇ ਸੰਸਾਰ ਤੇ ਕੋਈ ਚੰਗਾ ਕੰਮ ਨਹੀਂ ਕੀਤਾ, ਧੰਨ ਗੁਰੂ ਸੱਚੇ ਪਾਤਸ਼ਾਹ ਏ। ਪਰ ਆਉਣ ਦਾ ਕਾਰਨ ਕੀ ਸੀ? ਉਹ ਧਰਤੀ ਨੇ ਪੁਕਾਰ ਕੀਤੀ ਤੇ ਪਾਤਸ਼ਾਹ ਇਹ ਧਰਤੀ ਤੇ ਜੁਰਮ ਬੜੇ ਹੋ ਰਹੇ ਆ, ਇਹ ਜੁਰਮਾਂ ਦਾ ਭਾਰ ਮੇਰੇ ਕੋਲ, ਮੈਂ ਦਰਿਆਵਾਂ ਦਾ, ਨਦੀਆਂ ਦਾ, ਰੁੱਖਾਂ ਦਾ ਭਾਰ ਝੱਲ ਸਕਦੀ ਆ, ਪਹਾੜਾਂ ਦਾ ਭਾਰ ਝੱਲ ਸਕਦੀ ਆ, ਪਰ ਪਾਪਾਂ ਦਾ ਭਾਰ ਨਹੀਂ ਝੱਲ ਸਕਦੀ। ਉਸ ਟਾਈਮ ਤੇ ਪੁਕਾਰ ਉਹ ਕਿਰਤ ਘਣ, ਕਿਰਤ ਘਣ ਕੌਣ, ਕਿਹਨੂੰ ਕਿਹਾ ਕਿਰਤ ਘਣ, ਕਿਹਨੂੰ ਕਿਹਾ ਜਾਂਦਾ ਹੈ? ਜੋ ਕਿ ਕਿਸੇ ਦਾ ਦਿੱਤਾ ਹੈ ਮਤਪਲ ਭੁੱਲ ਜਾਵੇ, ਦਿੱਤਾ ਹੈ ਗੁਣ ਭੁੱਲ ਜਾਵੇ, ਉਹਨੂੰ ਨਾ ਸ਼ੁਕਰਾ ਕਹਿੰਦੇ ਆ, ਉਹਨੂੰ ਕਿਰਤ ਘਣ ਕਹਿੰਦੇ ਆ। ਭਾਈ ਗੁਰਦਾਸ ਜੀ ਨੇ ਵਾਰ ਚ ਲਿਖਿਆ, ਜਾਤ ਦੀ ਚੂੜੀ ਕੁੱਤੇ ਦਾ ਰਿੱਧਾ ਮੀਟ ਲਹੂ ਦੇ ਵਿੱਚ, ਕੁੱਤੇ ਦਾ ਮੀਟ ਰਿੱਧਾ ਵਾ ਸ਼ਰਾਬ ਦੇ ਵਿੱਚ, ਕੁੱਤੇ ਰੱਤ ਕੱਪੜਿਆਂ ਭਰਿਆ ਕੱਪੜਾ, ਬੰਦੇ ਦੀ ਖੋਪਰੀ, ਕੁੱਤੇ ਦਾ ਮੀਟ ਉਹਨਾਂ ਢੱਕ ਕੇ ਲਈ ਜਾਂਦੀ ਆ। ਕਿਸੇ ਨੇ ਪੁੱਛਿਆ ਕਿ ਕੀ ਲਈ ਜਾਂਦੀ ਆ? ਆਂਦੀ ਵੀ ਕੁੱਤੇ ਦਾ ਮੀਟ ਆ, ਸ਼ਰਾਬ 'ਚ ਰਿੱਧਾ ਵਾ ਤੇ ਬੰਦੇ ਦੀ ਖੋਪਰੀ 'ਚ ਪਾਇਆ ਵਾ, ਉੱਤੇ ਰੱਤ ਭਰਿਆ ਕੱਪੜਾ ਤੇ ਜਾਤ ਦੀ ਚੂੜੀਆਂ। ਉਹ ਆਂਦੇ ਤੇ ਸਾਰੀਆਂ ਚੀਜ਼ਾਂ ਮਾੜੀਆਂ ਤੇ ਇਹਨਾਂ ਦਾ ਢੱਕਣ ਦੀ ਕੀ ਲੋੜ ਆ? ਉਹ ਆਂਦਾ ਵੀ ਆਂਦੀ ਇਹਦੇ ਤੇ ਕਿਸੇ ਕਿਰਤਘਾਂ ਦੀ ਨਿਗਾਹ ਪੈ ਗਈ, ਹੋਰ ਮਾੜਾ ਹੋ ਜਾਊਗਾ। ਜਾਣੀ ਕਿਰਤਘਾਨ ਇੰਨਾ ਮਾੜਾ ਕਿ ਉਹਨੇ ਕਿਹਾ ਕਿ ਮੈਂ ਕਿਰਤਘਾਨਾਂ ਦਾ ਭਾਰ ਨਹੀਂ ਝੱਲ ਸਕਦੀ ਤੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਪਰਮੇਸ਼ਰ ਨੂੰ ਪੁਕਾਰ ਕੀਤੀ ਆ। ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਨੂੰ ਸੰਸਾਰ ਤੇ ਆਉਣਾ ਪਿਆ, ਜੋ ਰਾਏ ਭੋਜ ਦੀ ਤਲਵੰਡੀ ਵਿਖੇ, ਜਿਹਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ ਵਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅੱਜ ਦੀ ਰਾਤ ਬਾਰਾਂ ਵੱਜ ਕੇ ਇੱਕੀ ਮਿੰਟ ਤੇ ਅਵਤਾਰ ਧਾਰਿਆ। ਉਸ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸੰਗਤਾਂ ਮਨਾਉਂਦੀਆਂ ਹੋਈਆਂ ਨਗਰ ਕੀਰਤਨ ਅੰਮ੍ਰਿਤ ਵੇਲੇ ਤੋਂ ਗੁਰਦੁਆਰਾ ਸਾਹਿਬ ਚੱਲ ਕੇ ਨਗਰਾਂ ਚ ਹੁੰਦਾ ਇਸ ਵੇਲੇ ਨੂੰ ਬੱਚਾ।
ਬਾਬਾ ਜੀ, ਕਦੋਂ ਅਖੰਡ ਪਾਠ ਸਾਹਿਬ ਦੇ ਭੋਗ ਸਮਾਪਤੀ ਹੋ ਰਹੀ ਤੁਹਾਡੇ?
ਹਾਂ, ਉਹ ਕੱਲ੍ਹ ਨੂੰ ਸਮਾਪਤੀ ਹੋ ਗਈ, ਕੱਲ੍ਹ ਦੇ ਆਰੰਭ ਹੋਈ, ਕੱਲ੍ਹ ਨੂੰ ਸਮਾਪਤੀ ਹੋ ਗਈ।
ਮੈਂ ਹੋ ਗਈ ਪੰਜ ਮਿੰਟ
ਕਿੰਨੇ ਨਗਰ ਰਲ ਮਿਲ ਕੇ ਕਰ ਰਹੇ ਨੇ?
ਇਹ ਇਲਾਕਾ ਪੂਰਾ ਹੀ ਕਰਦਾ ਰਲ ਮਿਲ ਕੇ, ਜਿੰਨੇ ਇਲਾਕੇ ਦੇ ਪਿੰਡ ਪੈਂਦੇ ਆ ਨਾ, ਸਾਰੀਆਂ ਸੰਗਤਾਂ, ਦੇਸਾਂ ਪ੍ਰਦੇਸਾਂ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ।
ਸੰਗਤਾਂ ਨੂੰ ਤੁਸੀਂ ਖਾਸ ਸੰਦੇਸ਼, ਬਹੁਤ ਦੂਰ ਤੱਕ ਤੁਹਾਡੀ ਇਹ ਸੰਦੇਸ਼ ਜਾਣਾ ਹੈ।
ਬੜਾ ਇਹ ਬੰਦਾ ਸੀ ਸੰਗਤਾਂ ਦੇ ਇਹ ਸਾਰਾ ਜੋ ਵੀ ਗੁਰੂ ਦਾ ਕਾਰਜ ਹੈ, ਗੁਰੂ ਪਹਿਲੀ ਗੁਰੂ ਦੀ ਕਿਰਪਾ, ਦੂਜਾ ਸੰਗਤ ਦਾ ਸੰਯੋਗ। ਪਹਿਲੇ ਗੁਰੂ ਦੀ ਕਿਰਪਾ ਬਿਨਾਂ ਸੰਯੋਗ ਨਹੀਂ ਮਿਲਦਾ। ਗੁਰੂ ਦੀ ਬਖਸ਼ਿਸ਼ ਹੋਵੇ ਸੰਯੋਗ ਮਿਲੇਗਾ, ਜੇ ਗੁਰੂ ਦੀ ਬਖਸ਼ਿਸ਼ ਹੋਵੇ ਸੰਯੋਗ ਮਿਲ ਜਾਣਾ। ਗੁਰ ਇਹ ਸੰਗ ਦੇ ਆਵੇ ਤੁਹਾਡੇ ਸਾਹਮਣੇ ਠਾਠਾਂ ਮਾਰਦਾ ਇਕੱਠ ਆ, ਦਸ ਬੰਦੇ ਨਹੀਂ ਕਿਸੇ ਦੇ ਕਹਿਣ ਤੇ ਇਕੱਠੇ ਹੁੰਦੇ ਆ।
ਨਹੀਂ ਹੁੰਦੇ।
ਇੰਨੀ ਸੰਗਤ ਇਕੱਠੀ ਹੋਈ ਵੀ ਇਹ ਸੰਗਤ ਦਾ ਸਹਿਯੋਗ ਹੀ ਆ ਨਾ। ਪਹਿਲੋਂ ਟਰਾਲੀਆਂ ਪੰਜਾਹ ਟਰਾਲੀਆਂ ਸੱਠ ਕੋਈ ਮੋਟਰਸਾਈਕਲ ਤੇ ਤੁਰ ਕੇ ਪੈਦਲ ਆ। ਸੋ ਇਹ ਸੰਗਤ ਦਾ ਪਿਆਰ ਆ।
ਸਭੋ ਸਾਂਝੀ ਵਾਲਸ ਦੇਣ, ਤੂੰ ਕੋਈ ਨਾ ਦੱਸੇ ਬਾਹਰਾ ਜੀ।
ਹਾਂਜੀ,
ਬਾਬਾ ਜੀ, ਇਹ ਪੰਜਾਬ ਦੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਮਤਲਬ ਕਿ ਧੱਸੇ ਜਾ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਸੁਨੇਹੇ ਨੇ ਵੀ ਐਸ ਲੜ ਲੱਗੋ, ਇੱਧਰ ਤੁਰੋ, ਵੀ ਜਿਹੜੇ ਇਹਨਾਂ ਨੂੰ ਕੰਮਾਂ ਨੂੰ ਛੱਡ ਕੇ। ਪਰ ਵੇਖੋ ਕਿਸੇ ਇਕੱਲੇ ਦੇ ਕਹਿ ਨਹੀਂ ਚੱਲਦਾ, ਸਭ ਤੋਂ ਗੁਰੂ ਸਾਹਿਬ ਨੇ ਥੋੜ੍ਹਾ ਇਹ ਗੱਲਾਂ ਕਹੀਆਂ ਵਾ। ਗੁਰੂ ਸਾਹਿਬ ਤੇ ਕਹਿੰਦੇ ਭਾਂਗ ਮਾਛਲੀ ਛੁਰਾ ਪਾਨ ਜੋ ਜੋ ਪ੍ਰਾਣੀ ਖਾਏ ਤੀਰਥ ਵਰਤ ਨੇਮ ਕੀਆ ਸਭੇ ਅਰਥਾ ਚੱਲ ਜਾਏ। ਪਾਤਸ਼ਾਹ ਨੇ ਕਿਹਾ ਹੁੱਕਾ ਤਮਾਕੂ ਨਸ਼ਾ ਵਰਤਣ ਵਾਲਾ ਕੋਈ ਵੀ ਆ, ਕੋਈ ਸ਼ਰਾਬ ਪੀਣਾ ਬੀੜਾ ਲਾਉਣ ਵਾਲਾ, ਉਹ ਨਿੱਤ ਅਖੰਡ ਪਾਠ ਕਰੀ ਜਾਵੇ, ਨਿੱਤ ਜੋ ਮਰਜ਼ੀ ਕਰੇ, ਵਿਰਥਾ ਚਲੇ ਗਿਆ। ਪਰ ਪਹਿਲਾ ਗੁਰੂ ਮਾਂ ਪਿਓ ਆ। ਜੇ ਮਾਂ ਪਿਓ ਅੰਮ੍ਰਿਤ ਵੇਲੇ ਨਿਤਨੇਮ ਨਹੀਂ ਕਰਦਾ, ਮਾਂ ਪਿਓ ਬਾਣੀ ਨਹੀਂ ਪੜ੍ਹਦਾ, ਉਹ ਬੱਚਾ ਕਿੱਥੋਂ ਬਾਣੀ ਪੜ੍ਹਨ ਲੱਗ ਪਊਗਾ? ਜੇ ਮਾਂ ਬੱਚੇ ਨੂੰ ਘਰੇ ਨੂੰ ਪੜ੍ਹਾਉਂਦੀ ਨਹੀਂ ਗੀ ਤੇ ਬੱਚਾ ਇਕੱਲਾ ਨਹੀਂ ਪੜ੍ਹ ਸਕਦਾ। ਆਪਾਂ ਸਭ ਤੋਂ ਵੱਡਾ ਸਾਡੀ ਇੱਥੇ ਬੰਬੇ ਕਨ ਇੰਟਰਵਿਊ ਹੈਗੀ, ਉਹ ਆਂਦਾ ਜੀ ਪੰਜਾਬ ਦੇ ਸਿੱਖੀ ਗਰੀਬ ਹੁੰਦੀ ਜਾਂਦੀ ਆ, ਲੋਕ ਤੇ ਅਮੀਰ ਹੁੰਦੇ ਆ ਪਰ ਸਿੱਖੀ ਗਰੀਬ ਹੁੰਦੀ ਜਾਂਦੀ ਆ, ਕਾਰਨ ਕੀ ਆ?
ਸਭ ਤੋਂ ਵੱਡਾ ਗੁਰੂ ਤੇ ਮਾਂ ਪਿਓ ਹੀ ਆ।
ਉੱਥੇ ਫਿਰ ਗਏ ਵੀ ਸਭ ਤੋਂ ਵੱਡਾ ਗੁਰੂ ਮਾਂ ਪਿਓ ਆ। ਜਿਹੜਾ ਮਾਂ ਪਿਓ ਬੱਚੇ ਨੂੰ ਪਲੇਰਨਾ ਕਰ, ਪੁੱਤ ਆ ਬਾਣੀ ਪੜ੍ਹੀਏ, ਉਹ ਚੜ੍ਹ ਕੇ ਉੱਠ, ਦੋਹਰਾ ਵਾਹਿਗੁਰੂ ਫਾ ਦੇ ਮੂੰਹ ਤੇ, ਬੱਚਾ ਆਪੇ ਅਗਲੇ ਦਿਨ ਚਾਰ ਕਹੂਗਾ। ਇਸ ਕਰਕੇ ਸਭ ਤੋਂ ਪਹਿਲਾਂ ਮਾਂ ਪਿਓ ਗੁਰੂ ਹੈ।
ਬਸ ਹੋ ਗਈ, ਸੱਤ ਮਿੰਟ ਦੀ ਰਹਿਣ ਦਿਓ।
ਜੇ ਮਾਂ ਪਿਓ ਨਸ਼ੇ ਖਾਂਦਾ ਤਾਂ ਪੁੱਤ ਨੇ ਖਾਣੇ ਹੀ ਖਾਣੇ। ਆਮ ਹੁਣ ਮਾਂ ਪਿਓ ਹੀ ਨਸ਼ੇ ਤ- ਤੰਬਾਕੂ ਸਮੈਕਾਂ ਵਰਤੀ ਜਾਂਦੇ ਆ, ਚਿੱਟੇ ਚਿੱਟੇ ਦਾੜ੍ਹੀ ਵਾਲੇ ਵਰਤੀ ਜਾਂਦੇ ਆ, ਤੇ ਫਿਰ ਵਧੂ ਕਿਸ ਤਰ੍ਹਾਂ? ਇਹ ਆਲਾ ਇੰਨਾ ਸਿੱਖੀ ਦਾ ਪ੍ਰਚਾਰ ਹੈ, ਮੈਂ ਨਾ ਫਿਰ ਵੀ ਕੋਲ ਕੋਲ ਵੱਜਦੇ ਆ, ਕੋਈ ਇੱਧਰ ਮੁੜੇ ਆਉਂਦੇ ਆ। ਗੁਰੂ ਸਾਹਿਬ ਦੇ ਕੋਈ ਸਮਾਂ ਆਊਗਾ ਮਹਾਰਾਜ ਸਾਰੇ ਦੇ।
ਬਹੁਤ ਬਹੁਤ ਧੰਨਵਾਦ,
ਆਓ ਜਪਾਏ ਜਪਿਓ ਸੋ ਨਾਉ ਉਹਨੇ ਆਪੇ ਜਪਣਾ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕੀ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।